ਮੈਂ ਸਤਨਾਮ ਸਿੰਘ ਧਾਲੀਵਾਲ, ਪ੍ਰਧਾਨ, ਯੂਨੀਵਰਸਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ। ਅੱਜ ਮੇਰੇ ਨਾਲ ਨੇ ਸਰਦਾਰ ਜਗਜੀਤ ਸਿੰਘ ਮਾਨ, ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਨਾਲ ਕੰਮ ਕਰਦੇ ਆ। ਪਰ ਮੈਂ ਦਰਸ਼ਕੋ ਇੱਕ ਗੱਲ ਦੱਸਣੀ ਚਾਹੁੰਦਾ ਕਿ ਅਸੀਂ ਦੋਨੋਂ ਹੀ ਨਾਨ ਪੋਲੀਟੀਕਲ ਹਾਂ, ਕਿਸੇ ਸਿਆਸੀ ਪਾਰਟੀ ਦੇ ਨਾਲ ਸਾਡਾ ਕੋਈ ਸੰਬੰਧ ਨਹੀਂ। ਇਹ ਗੱਲ ਦੱਸਣੀ ਇਹ ਕਰਕੇ ਜ਼ਰੂਰੀ ਹੈ ਕਿਉਂਕਿ ਅਸੀਂ ਅੱਜ ਸਿਆਸੀ ਪਾਰਟੀਆਂ ਦੇ ਬਾਰੇ ਹੀ ਗੱਲ ਕਰਨੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਹੋਰ ਜੀ ਮਾਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਧਾਲੀਵਾਲ ਸਾਹਿਬ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਤੇ ਮੈਨੂੰ ਸਮਾਂ ਤੁਸੀਂ ਦਿੰਦੇ ਰਹਿੰਦੇ ਹੋ ਤੇ ਮੇਰੀ ਆਵਾਜ਼, ਆਪਣੀ ਆਵਾਜ਼, ਆਪਣੀਆਂ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਉਹ ਲੋਕਾਂ ਤੱਕਰ ਜਿਹੜੀਆਂ ਜਾਂਦੀਆਂ, ਤੇ ਬਹੁਤ ਧੰਨਵਾਦ।
ਹਾਂ, ਹਾਂਜੀ। ਮਾਨ ਸਾਹਿਬ, ਅੱਜ ਦੀ ਚਰਚਾ ਦਾ ਸਾਡਾ ਬੜਾ ਵਿਸ਼ੇਸ਼ ਮੁੱਦਾ ਹੈਗਾ
ਜੀ
ਚੋਣਾਂ ਬਾਰੇ, ਜੋ ਕਿ ਸਿਆਸੀ ਪਾਰਟੀ ਦੇ ਜਿਹੜੇ ਵਰਕਰ ਆ ਸਿਆਸੀ ਪਾਰਟੀਆਂ ਦੇ, ਕਰਨਾ ਤੇ ਉਹਨਾਂ ਨੂੰ ਚਾਹੀਦਾ, ਪਰ ਅਸੀਂ ਉਹਨਾਂ ਦੇ ਧਿਆਨ 'ਚ ਲਿਆ ਰਹੇ ਹਾਂ ਉਹਨਾਂ ਦੀ ਜ਼ਮੀਰ ਜਗਾਉਣ ਦੇ ਵਾਸਤੇ।
ਜੀ, ਬਿਲਕੁਲ, ਹਾਂ, ਬਿਲਕੁਲ ਬਿਲਕੁਲ ਬਿਲਕੁਲ
ਕਿਉਂਕਿ ਆਪਾਂ ਇੱਕ ਆਮ ਗੱਲ ਦੇਖਦੇ ਹਾਂ ਵੀ ਜਦੋਂ ਚੋਣਾਂ ਹੁੰਦੀਆਂ, ਚੋਣਾਂ ਸਿਖਰ 'ਤੇ ਹੁੰਦੀਆਂ, ਕੁਛ ਦਿਨ ਰਹਿੰਦੇ ਹੁੰਦੇ ਆ, ਅਤੇ ਜਿਹੜੀਆਂ ਪਾਰਟੀਆਂ ਵਾ ਉਹਨਾਂ ਦਾ ਵਰਕਰਾਂ ਨੂੰ ਵੋਟ ਦੀ ਜਿਹੜੀ ਵੋਟ ਬੈਂਕ ਆ ਉਹਨੂੰ ਖਿੱਚਣ ਦੀ ਬਜਾਏ ਇਹ ਧਿਆਨ ਹੁੰਦਾ ਵੀ ਵਿਰੋਧੀ ਪਾਰਟੀ ਦਾ ਕਿਹੜਾ ਉਮੀਦਵਾਰ ਜਿਹੜਾ ਆ ਉਹਨੂੰ ਖਿੱਚਿਆ ਜਾਵੇ ਅਤੇ ਉਹਨੂੰ ਇਲੈਕਸ਼ਨ ਲੜਾਈ ਜਾਵੇ।
ਬਿਲਕੁਲ
ਉਹਨਾਂ ਦਾ ਮੁੱਦਾ ਇੱਕੋ ਇੱਕ ਸਪਸ਼ਟ ਹੁੰਦਾ ਵਾ, ਸੱਤਾ ਨੂੰ ਹਾਸਲ ਕਰਨ ਦਾ,
ਬਿਲਕੁਲ ਦਰੁਸਤ ਕਿਹਾ ਤੁਸੀਂ, ਬਿਲਕੁਲ
ਨਾ ਕਿ ਉਹਨਾਂ ਦਾ ਜਿਹੜੇ ਪਾਰਟੀ ਦੇ ਸਿਧਾਂਤ ਆ ਉਹ ਦੱਸ ਕੇ, ਪਾਰਟੀ ਦੇ ਕੰਮ ਦੱਸ ਕੇ, ਵਰਕਰਾਂ ਦੀ ਵੋਟ ਲੈ ਕੇ ਸੱਤਾ ਦੇ ਵਿੱਚ ਆਉਣ ਦਾ।
ਬਿਲਕੁਲ ਸਹੀ ਗੱਲ ਆ।
ਪਰ ਵੱਡੀ ਗੱਲ ਜਿਹੜੀ ਸਾਨੂੰ ਅੱਜ ਕਰਨ ਦੀ ਲੋੜ ਪਈ ਹੈ, ਜਿਹੜੇ ਪਾਰਟੀਆਂ ਦੇ ਵਰਕਰ ਨੇ ਉਹਨਾਂ ਦੀ ਵੀ ਜ਼ਮੀਰ ਇੰਨੀ ਮਰੀ ਹੁੰਦੀ ਹੈ ਵੀ ਉਹ ਕੋਈ ਵੀ ਵਰਕਰ ਬੋਲਣ ਦੀ ਜੁਰਤ ਹੀ ਨਹੀਂ ਕਰਦਾ।
ਨਹੀਂ ਕਰਦਾ,
ਈਵਨ ਉਹ ਮਤਲਬ ਉਸ ਹਲਕੇ 'ਚ ਦੋਨਾਂ ਪਾਰਟੀਆਂ ਦੇ ਜਿਹੜੇ ਵਰਕਰ ਆ ਇੱਕ ਦੂਜੇ ਨਾਲ ਲੜਦੇ ਨੇ, ਝਗੜਦੇ ਨੇ, ਪਰਚੇ ਹੁੰਦੇ ਆ, ਮਰਨ ਮਰਨ ਤੱਕ ਜਾਂਦੇ ਆ।
ਲੜਦੇ ਮਰਨ ਮਰਨ ਤੱਕ ਜਾਂਦੇ।
ਪਰ ਉਹ ਜਦੋਂ ਉਹ ਦੂਜੀ ਪਾਰਟੀ ਦਾ ਉਮੀਦਵਾਰ ਲਿਆ ਕੇ ਉਹਨਾਂ ਦੇ ਸਿਰ 'ਤੇ ਬਿਠਾ ਦਿੰਦੇ ਆ ਤਾਂ ਕੀ ਬੀਤਦੀ ਹੋਊ ਉਹਨਾਂ ਦੇ?
ਧਾਲੀਵਾਲ ਸਾਹਿਬ, ਤੁਸੀਂ ਇਹ ਮਤਲਬ ਬਹੁਤ ਵੱਡਾ ਜਿਹੜਾ ਵਿਸ਼ਾ ਇਹ ਅਤੇ ਪੋਲੀਟੀਕਲ ਰਿਫਾਰਮ ਦੇ ਨਾਲ ਜਿਹੜਾ ਹੈਗਾ ਇਹ ਜੁੜਿਆ ਹੋਇਆ ਅਤੇ ਰਾਜਨੀਤਿਕ ਸੁਧਾਰਾਂ ਦੇ ਨਾਲ, ਪਾਰਟੀ ਦੇ ਸੁਧਾਰਾਂ ਦੇ ਨਾਲ, ਕਿਉਂਕਿ ਇਹਨਾਂ ਨੇ ਆਫਟਰ ਆਲ ਸਾਰੇ ਮਤਲਬ ਜਿਹੜੇ ਕਿਸੇ ਨੇ ਸਟੇਟ ਨੂੰ, ਕਿਸੇ ਨੇ ਦੇਸ਼ ਨੂੰ, ਕਿਸੇ ਨੇ ਨਗਰ ਨਿਗਮ ਨੂੰ, ਕਿਸੇ ਨੇ ਪੰਚਾਇਤ ਨੂੰ ਜਿਹੜਾ ਹੈਗਾ ਉਹ ਰਨ ਕਰਨਾ।
ਹੂੰ ਹੂੰ ਇਹ ਜੁੜੇ ਜੁੜੇ, ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ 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 ਰਨ ਕਰਨਾ।
ਤੋ ਜਿਹੜੀ ਮਤਲਬ ਤੁਸੀਂ ਇਹ ਜਿਹੜੀ ਗੱਲ ਛੇੜੀ ਹੈ, ਵਾਕਈ ਬਹਿਸ ਦਾ ਜਿਹੜਾ ਹੈਗਾ ਇਹ ਵਿਸ਼ਾ ਇਹ, ਔਰ ਵੱਡੇ ਪੱਧਰ 'ਤੇ ਬਹਿਸ ਦਾ ਜਿਹੜਾ ਇਹ ਵਿਸ਼ਾ ਚਾਹੀਦਾ ਵੀ ਹੈ।
ਹੂੰ, ਬਿਲਕੁਲ ਚਾਹੀਦਾ। ਹਾਂ ਹਾਂ ਬਿਲਕੁਲ।
ਜਿਹੜੀ ਤੁਸੀਂ ਇੱਕ ਗੱਲ ਕੀਤੀ ਹੈ ਕਿ ਪਾਰਟੀ ਦਾ ਜਿਹੜਾ ਵਰਕਰ ਹੈ, ਉਹ ਨਿਚਲੇ ਲੈਵਲ ਦੇ ਉੱਤੇ ਜਿਹੜਾ, ਜਿਹਨੂੰ ਆਪਾਂ ਗਰਾਸ ਰੂਟ ਲੈਵਲ 'ਤੇ ਕਹਿ ਦਿੰਦੇ ਹਾਂ, ਜ਼ਮੀਨੀ ਪੱਧਰ ਦੇ ਉੱਤੇ ਕੰਮ ਕਰਦਾ।
ਹਾਂ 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 ਬਿਲਕੁਲ। ਹਾਂ ਹਾਂ ਬਿਲਕੁਲ।
ਜਿਹੜਾ ਗਰਾਸ ਰੂਟ ਲੈਵਲ ਦਾ ਵਰਕਰ ਹੁੰਦਾ ਹੈ, ਇਹ ਕਿਸੇ ਵੀ ਪਾਰਟੀ ਦਾ, ਉਹ ਜਿੰਦ ਜਾਨ, ਬਿਲਕੁਲ।
ਉਹ ਜਿੰਦ ਜਾਨ ਲਾਉਂਦਾ ਆਪਣੀ ਪਾਰਟੀ ਦੀ, ਪਾਰਟੀ ਨੂੰ ਉੱਤੇ ਚੱਕਣ ਵਾਸਤੇ। ਹਾਂ।
ਉਹੀ ਪਾਰਟੀ ਦੇ ਅੱਖ, ਕੰਨ, ਨੱਕ ਹੁੰਦੇ ਆ, ਜਿਨ੍ਹਾਂ ਨੇ ਥੱਲੜੀ ਜਿਹੜੀ ਸਮੱਸਿਆ ਹੈ ਜਾਂ ਥੱਲੜੀ ਜਿਹੜੀ ਆਵਾਜ਼ ਹੈ, ਉਹ ਲਿਜਾ ਕੇ ਪਾਰਟੀ ਦੇ ਉੱਪਰ ਜਿਹੜੀ ਹੈ ਲਿਜਾ ਕੇ ਜਿਹੜੀ ਦੱਸਣੀ।
ਹੂੰ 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 ਹੂੰ। ਹਾਂ ਬਿਲਕੁਲ।
ਕਿਸੇ ਪਾਰਟੀ ਨੂੰ ਸਟੈਬਲਿਸ਼ ਕਰਨ ਲੱਗਿਆਂ ਬਹੁਤ ਸਮਾਂ ਜਿਹੜਾ ਹੈਗਾ ਲੱਗਦਾ, ਤਾਂ ਉਹ ਪਾਰਟੀ ਸਟੈਬਲਿਸ਼ ਹੁੰਦੀ ਹੈ, ਫਿਰ ਉਹ ਆਪਣੀ ਵਿਚਾਰਧਾਰਾ ਤੋਂ ਲੋਕਾਂ ਦੇ ਵਿੱਚ ਲੈ ਕੇ ਜਾਂਦੀ ਹੈ, ਲੋਕ ਉਹਨੂੰ ਅਸੈਪਟ ਕਰਦੇ ਨੇ, ਫਿਰ ਉਸ ਵਿਚਾਰਧਾਰਾ ਦੇ ਉੱਤੇ ਤੁਰ ਕੇ ਤਾਂ ਉਹਦੀ ਵਿਚਾਰਧਾਰਾ ਨੂੰ ਚੰਗਾ ਮਾੜਾ ਸਮਝਦੇ, ਉਹਨੂੰ ਵੋਟ ਕਰਦੇ ਆ ਜਾਂ ਨਹੀਂ ਕਰਦੇ, ਜੋ ਵੀ।
ਲੱਗਦਾ ਲੱਗਦਾ। ਹੂੰ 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 ਹੂੰ।
ਲੇਕਿਨ ਪਿਛਲੇ ਕੁਝ ਸਮੇਂ ਦੌਰਾਨ ਆਪਾਂ ਦੇਖ ਰਹੇ ਹਾਂ, ਉਹ ਇਹ ਤਾਂ ਖੈਰ ਇੱਕ ਆਇਆ ਰਾਮ ਗਿਆ ਰਾਮ, ਇੱਕ ਕਹਾਵਤ ਬੜੀ ਮਸ਼ਹੂਰ ਹੋਈ ਸੀ, ਅਤੇ ਲੇਕਿਨ ਹੁਣ ਜਦੋਂ ਅਸੀਂ ਹੁਣ ਦੇਖ ਰਹੇ ਹਾਂ, ਚਾਹੇ ਉਹ ਪੰਚਾਇਤ ਦੀ ਇਲੈਕਸ਼ਨ ਆ ਧਾਲੀਵਾਲ ਸਾਹਿਬ, ਚਾਹੇ ਉਹ ਨਗਰ ਨਿਗਮ ਦੀ ਇਲੈਕਸ਼ਨ ਆ, ਇਹਨੂੰ ਆਪਾਂ ਸਭ ਤੋਂ ਮਤਲਬ ਨਿਚਲੀ ਇਕਾਈ ਦੀ ਮੰਨਦੇ ਹਾਂ ਨਾ ਜੀ, ਚਾਹੇ ਉਹ ਮੈਂਬਰ ਪਾਰਲੀਮੈਂਟ ਦੀਆਂ ਹੋਣ, ਚਾਹੇ ਉਹ ਮੈਂਬਰ ਲੈਜਿਸਲੇਟਿਵ ਅਸੈਂਬਲੀ ਦੀਆਂ ਹੋਣ, ਮਤਲਬ ਇੱਕ ਇਹ ਰੁਝਾਨ ਜਿਹਾ ਬੜਾ ਮਤਲਬ ਬਣ ਗਿਆ ਬਈ ਅਦਲਾ ਬਦਲੀ ਦਾ, ਇਹਨੂੰ ਇੱਧਰ ਲਿਆਓ, ਇੱਧਰ ਵਾਲਾ ਉੱਧਰ ਚਲਾ ਗਿਆ, ਤੂੰ ਮੈਨੂੰ ਨਹੀਂ ਟਿਕਟ ਦਿੱਤੀ, ਉਹ ਕਹਿੰਦਾ ਤੂੰ ਮੈਨੂੰ ਨਹੀਂ ਟਿਕਟ ਦਿੱਤੀ, ਉਹ ਕਹਿੰਦਾ ਤੂੰ ਮੇਰੇ ਕੋਲ ਆ ਜਾ, ਤੂੰ ਟਿਕਟ ਲੈ ਲਾ, ਤੂੰ ਖੜ੍ਹਾ ਹੋ ਜਾ।
ਹਾਂ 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 ਬਿਲਕੁਲ। ਹੂੰ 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 ਹੂੰ। ਹਾਂ ਬਿਲਕੁਲ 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 ਬਿਲਕੁਲ। ਹਾਂ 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 ਬਿਲਕੁਲ। ਹੂੰ ਹੂੰ। ਤੂੰ ਟਿਕਟ ਲੈ ਲਾ।
ਅਤੇ ਮਤਲਬ ਕਈ ਵਾਰੀ ਤਾਂ ਧਾਲੀਵਾਲ ਸਾਹਿਬ ਇੱਦਾਂ ਦੇਖਣ ਦੇ ਵਿੱਚ ਆਇਆ ਵੀ ਹੁਣ ਜਿੱਦਾਂ ਆਪਾਂ ਬੈਠੇ ਹਾਂ, ਵੀ ਤੁਸੀਂ ਕਹੋ ਵੀ ਆ ਚੱਕ ਮਾਨ, ਵੀ ਤੈਨੂੰ ਮੈਂ ਸਾਫਾ ਪਾਉਂਦਾ ਵੀ ਤੂੰ ਮੇਰੀ ਪਾਰਟੀ 'ਚ ਆ, ਸਵੇਰੇ ਤੈਨੂੰ ਮੈਂ ਟਿਕਟ ਦੇ ਦੇਣੀ ਹੈ, ਸਵੇਰੇ ਮੈਂ ਟਿਕਟ ਲੈ ਕੇ ਕਹਿੰਦਾ ਜੀ ਮੈਂ ਹੁਣ ਫਲਾਂ ਪਾਰਟੀ ਦੇ ਵਿੱਚ ਆ ਗਿਆ।
ਹੂੰ ਹੂੰ। ਹਾਂ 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 ਹਾਂ। ਮੈਂ ਫਲਾਣੀ ਪਾਰਟੀ ਦਾ। ਹੁਣ ਤੁਸੀਂ
ਅੱਛਾ ਸਾਹਿਬ, ਇਹ ਤਾਂ ਰੁਝਾਨ ਇਹ ਮਤਲਬ ਦੇਖੋ, ਮਤਲਬ ਇਹਦੇ ਨਾਲ ਤਾਂ ਫਿਰ ਇੱਕ ਕਿਸਮ ਦੀ ਆਪਾਂ ਇਹ ਦੇਖਦੇ ਹਾਂ ਵੀ ਜਨਤਾ ਨੂੰ ਹੀ, ਜਨਤਾ ਨਾਲ ਬਹੁਤ ਵੱਡਾ ਧੋਖਾ ਹੋ ਰਿਹਾ ਜੀ, ਇਹ
ਹਾਂ ਹਾਂ। ਜਨਤਾ ਦਾ ਧੋਖਾ ਹੈ ਬੜਾ ਵੱਡਾ, ਬਹੁਤ ਵੱਡਾ ਧੋਖਾ ਬਹੁਤ। ਈਵਨ ਜਿਹੜੀਆਂ ਪਾਰਟੀਆਂ ਕਰਦੀਆਂ ਨੇ, ਉਹ ਆਮ ਜਨਤਾ ਦੀ ਗੱਲ ਛੱਡੋ, ਜਿਹੜੇ ਉਹਨਾਂ ਦੇ ਪਾਰਟੀ ਵਰਕਰ ਆ ਉਹਨਾਂ ਦਾ ਬੜਾ ਵੱਡਾ ਧੋਖਾ।
ਬਹੁਤ ਵੱਡਾ ਧੋਖਾ।
ਕਿਉਂਕਿ ਇੱਕ ਵਰਕਰ ਬੜੀ ਉਮੀਦ ਦੇ ਉੱਤੇ ਵਰਕ ਕਰਦਾ ਵੀ ਮੈਂ ਮਤਲਬ ਥੱਲਿਓਂ ਕਾਰਪੋਰੇਸ਼ਨ ਤੋਂ ਲੈ ਕੇ ਉੱਪਰ ਤੱਕ ਮੰਨ ਲਓ ਹੈ, ਮਤਲਬ ਲੋਕ ਸਭਾ ਤੱਕ ਵੀ ਮੈਂ ਇੱਥੇ ਇਲੈਕਸ਼ਨ ਲੜਨੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਉਹ ਆਪਣੇ ਵੋਟਰਾਂ ਨੂੰ ਕਹਿੰਦਾ ਵੀ ਹੈ ਕਹਿ ਕੇ ਵੀ ਮੇਰੀ ਵਾਰੀ ਹੈ, ਵੀ ਮੈਂ ਐਤਕਾਂ ਸੀਨ ਮੇਰੇ ਤੋਂ ਕੋਈ ਹੈ ਨਹੀਂ।
ਬਿਲਕੁਲ, ਬਹੁਤ ਸਹੀ ਗੱਲ ਹੈ, ਸੀਨੀਅਰ ਆ, ਬਿਲਕੁਲ,
ਹਾਂ, ਸੀਨੀਅਰ ਹੈ। ਪਰ ਹੁੰਦਾ ਇਹ ਹੈ ਵੀ ਜਦੋਂ ਮੌਕੇ 'ਤੇ ਆ ਕੇ ਕੋਈ ਦੂਜੀ ਪਾਰਟੀ ਦਾ ਲਿਆ ਕੇ ਕੈਂਡੀਡੇਟ ਵੀ ਇਹਨੇ ਜੁਆਇਨ ਕਰ ਲਿਆ, ਜੁਆਇਨ ਕਰ ਲਿਆ ਅਤੇ ਉਹਨੂੰ ਟਿਕਟ ਦੇ ਦਿੰਦੇ ਆ।
ਇਹਨੇ ਜੁਆਇਨ ਕਰ ਲਿਆ, ਹਾਂ ਹੁਣ ਤਾਂ ਹਾਂ ਉਹਨੂੰ ਟਿਕਟ ਦੇ ਦਿੰਦੇ ਵੀ ਹੁਣ ਜਿਹੜਾ ਵਰਕਰ ਹੈ ਲੋਕਾਂ ਦੇ ਕੰਮ ਕਰਾਉਂਦਾ, ਥਾਣਾ ਕੋਰਟ ਕਚਹਿਰੀ ਨਾਲ ਤੁਰਿਆ ਫਿਰਦਾ, ਕਿਸੇ ਦੀ ਸਟਰੀਟ ਲਾਈਟ ਠੀਕ ਕਰਾਉਂਦਾ, ਕਦੇ ਸੀਵਰੇਜ ਜਾਮ ਖੁਲ੍ਹਾਉਂਦਾ, ਕਦੇ ਕੁਛ ਕਰਾਉਂਦਾ, ਉਹ ਵਿਚਾਰਾ ਠੱਗਿਆ ਮਹਿਸੂਸ ਕਰੀ ਜਾਂਦਾ ਵੀ ਜਿਹੜਾ ਡਿਜ਼ਰਵ ਕਰਦਾ ਕਿ ਮੈਂ ਕੌਂਸਲਰ ਦੀ, ਮੈਂ ਪੰਚਾਇਤੀ ਜਾਂ ਮੈਂ ਮਤਲਬ ਆਪਣੀ ਪਾਰਟੀ ਦੇ ਫਲਾਂ ਲੀਡਰ ਦੀ ਜਿਹੜੀ ਮੈਂ ਸਪੋਰਟ ਕਰਨੀ ਹੈ, ਉਹਨੂੰ ਨਵਾਂ ਹੀ ਲੀਡਰ ਲਿਆ ਕੇ ਉਹ ਕਹਿੰਦੇ ਜੀ ਤੈਨੂੰ ਅਸੀਂ ਦੱਸਦੇ ਹਾਂ ਤੇਰਾ ਲੀਡਰ ਕੌਣ ਹੋਊਗਾ, ਉਹ ਆਹ ਚੱਕਿਆ, ਆਹ ਚੱਕ ਤੇਰਾ ਲੀਡਰ।
ਆਹਾ ਆਹਾ ਹਾਂ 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 ਜੀ। ਹਾਂ, ਜਿਹੜਾ ਡਿਜ਼ਰਵ ਕਰਦਾ ਜਿਹੜਾ। ਹਾਂ ਹਾਂ। ਹੂੰ ਹੂੰ। ਹਾਂ ਹਾਂ।
ਜਿਹੜਾ ਉਸ ਪਾਰਟੀ 'ਚ ਲੰਮੇ ਸਮੇਂ ਤੋਂ ਲੀਡਰ ਆ ਜਾਂ ਜਿਹਦੇ ਮਗਰ ਉਹ ਲੋਕ ਲੱਗੇ ਹੋਏ ਨੇ, ਉਸੇ ਪਾਰਟੀ ਦੇ ਵਰਕਰ ਲੱਗੇ ਹੋਏ ਨੇ, ਉਹ ਵਿਚਾਰੇ ਆਪਣੇ ਆਪ ਨੂੰ ਕਈ ਵਾਰੀ ਤਾਂ ਇੱਦਾਂ ਹੁੰਦਾ, ਵਾਹ ਵਾਸਤਾ ਪੈਂਦਾ ਰਹਿੰਦਾ ਇੱਦਾਂ ਉਹ ਵਿਚਾਰੇ ਠੱਗਿਆ ਮਹਿਸੂਸ ਕਰਦੇ, ਮਤਲਬ ਅੱਖ ਮਿਲਾਉਣ ਦੀ ਜਿਹੜੀ ਹੈਗੀ ਆ ਉਹ ਜੁਰਤ ਵੀ ਨਹੀਂ ਵਿਚਾਰੇ ਕਰਦੇ ਵੋਟਰਾਂ ਦੇ ਨਾਲ।
ਹੂੰ ਹੂੰ। ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ। ਜ਼ਰੂਰਤ ਨਹੀਂ ਰੱਖਦੇ ਉਹ ਵੋਟਰਾਂ ਦੇ ਨਾਲ। ਹਾਂ, ਵੀ ਕੀ ਜਵਾਬ ਦਈਏ ਵੀ ਹੁਣ ਤੱਕ ਤੇ ਮੈਂ MLA ਸੀ ਜਾਂ ਮਤਲਬ ਇੱਥੋਂ ਮਤਲਬ ਮੰਤਰੀ ਬਣਨਾ ਸੀ, ਹੈ ਨਾ।
ਸਹੀ ਗੱਲ ਆ, ਸਹੀ ਗੱਲ।
ਆਹੋ, ਤੇ ਇਹਨਾਂ ਨੇ ਲਿਆ ਕੇ ਦੂਜੀ ਪਾਰਟੀ ਦਾ ਖੜਾ ਕਰ ਲਿਆ।
ਬਿਲਕੁਲ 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 ਬਿਲਕੁਲ।
ਇਹ ਮਾਨ ਸਾਹਿਬ, ਤੁਸੀਂ ਇੱਕ ਦੇਖੋ ਵੀ ਜਿਸ ਤਰ੍ਹਾਂ ਹੁਣ ਆਪਣੇ ਸਰਦਾਰ ਭਗਵੰਤ ਸਿੰਘ ਮਾਨ aam aadmi party ਦੇ, ਇਹਨਾਂ ਨੇ ਕਾਨੂੰਨ ਬਣਾਤਾ, ਪੈਨਸ਼ਨਾਂ 'ਤੇ ਬਣਾਤਾ ਤੇ ਪੈਨਸ਼ਨ ਇੱਕੋ ਹੀ ਮਿਲੂਗੀ MLA ਨੂੰ।
ਜੀ ਜੀ।
ਕਿੱਡਾ ਵਧੀਆ ਕਾਨੂੰਨ ਸੀ।
ਬਹੁਤ ਵਧੀਆ, ਬਹੁਤ ਵਧੀਆ।
ਪਰ ਮੈਂ ਇੱਕ ਦੇਖਦਾ ਵਾਂ ਕਿ ਜਿੰਨੇ ਸਮੇਂ ਤੋਂ ਆਪਾਂ ਇਹ ਮਤਲਬ ਦੇਖ ਰਹੇ ਹਾਂ ਵੀ ਕੋਈ ਵੀ ਪਾਰਟੀ ਆਏ, ਇਹੋ ਜਿਹਾ ਕਾਨੂੰਨ ਨਹੀਂ ਬਣਾ ਰਹੀ ਵੀ ਮਤਲਬ ਜਿਹੜਾ ਪਾਰਟੀ ਬਦਲਣ ਵਾਲਾ ਉਹਦਾ ਕੋਈ ਟਾਈਮ ਫਿਕਸ ਹੋ ਜੇ ਵੀ ਇਹ 5 ਸਾਲ ਜਾਂ 7 ਸਾਲ ਇਹਨੂੰ ਟਿਕਟ ਨਹੀਂ ਉਹ ਪਾਰਟੀ ਦੇਊਗੀ ਜਿਹੜੀ ਜਾਊ, ਕੋਈ ਇੱਦਾਂ ਦਾ ਸਿਸਟਮ ਜਿਹਾ ਬਣ ਜੇ, ਨਾ ਕਿ ਉਹ ਪਾਰਟੀ ਵਰਕਰਾਂ ਨਾਲ ਕੋਈ ਧੋਖਾ ਹੋਵੇ।
ਬਿਲਕੁਲ ਬਿਲਕੁਲ। ਇਹਨੂੰ ਟਿਕਟ ਨਹੀਂ ਦੇਣੀ।
ਅਤੇ ਲੋਕਾਂ ਦੇ ਵਿੱਚ ਵੀ ਜਿਹੜੇ ਪਾਰਟੀ ਦੇ ਮਤਲਬ ਹੈਗੇ ਕਾਨੂੰਨ ਨੇ, ਕਾਇਦੇ ਕਾਨੂੰਨ ਜੋ ਪਾਰਟੀ ਬਣਾਉਂਦੀ ਹੈ, ਜੋ ਰੂਲ ਆਪਾਂ ਅਸੂਲ ਬਣਾਉਂਦੀ ਹੈ ਵੀ ਅਸੀਂ ਇਹਨਾਂ 'ਤੇ ਕੰਮ ਕਰਾਂਗੇ, ਉਹ ਵੀ ਮੇਨਟੇਨ ਜਿਹੜਾ ਲੋਕਾਂ ਦੇ ਵਿੱਚ ਰਹਿ ਜਾਵੇ।
ਤੁਹਾਡੀ ਗੱਲ ਬਿਲਕੁਲ ਦਰੁਸਤ ਹੈ। ਸਰਕਾਰਾਂ ਬਹੁਤ ਸਾਰੇ ਕਾਨੂੰਨ ਬਣਾਉਂਦੀਆਂ, ਕਈ ਵਾਰੀ ਉਹ ਮੇਜ਼ ਦੇ ਉੱਤੇ ਥਾਪੀ ਲਵਾ ਕੇ ਕਾਨੂੰਨ ਪਾਸ ਕਰਾ ਲੈਂਦੀਆਂ।
ਹੂੰ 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 ਹੂੰ
ਤੁਸੀਂ ਇਹ ਇੱਕ ਗੱਲ ਤੁਹਾਡੇ ਧਿਆਨ ਦੇ ਵਿੱਚ ਆਈ ਹੋਣੀ ਹੈ ਕਿ ਸੱਤਾ ਹਾਸਲ ਕਰਨ ਦੇ ਲਈ ਜੇ ਮੇਰੀ ਤੁਹਾਡੇ ਨਾਲ, ਤੁਸੀਂ ਵੀ ਸੱਤਾ ਤੋਂ ਬਾਹਰ ਹੈ ਤਾਂ ਮੈਂ ਵੀ ਸੱਤਾ ਤੋਂ ਬਾਹਰ ਹੈ, ਸਾਡੀ ਸਿਧਾਂਤਕ ਤੌਰ ਦੇ ਉੱਤੇ ਮਤਲਬ ਜਿਹੜਾ ਹੈਗਾ ਕੋਈ ਮੇਲ ਮਿਲਾਪ ਨਹੀਂ ਹੈ, ਵਿਚਾਰਧਾਰਕ ਤੌਰ ਦੇ ਉੱਤੇ ਮਤਲਬ ਸਾਡੀ ਆਪਸ ਦੇ ਵਿੱਚ ਨਹੀਂ ਹੈ, ਅਸੀਂ ਇਕੱਠੇ ਨਹੀਂ ਵਿਚਾਰਧਾਰਕ ਤੌਰ 'ਤੇ।
ਹੂੰ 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 ਹਾਂ, ਬਿਲਕੁਲ ਬਿਲਕੁਲ। ਹਾਂ ਬਿਲਕੁਲ। ਹਾਂ ਬਿਲਕੁਲ।
ਲੇਕਿਨ ਸੱਤਾ ਹਾਸਲ ਕਰਨ ਦੀ ਜਿੰਨੀ ਭੁੱਖ ਤੁਹਾਡੇ ਵਿੱਚ ਆ, ਉਨੀ ਭੁੱਖ ਮੇਰੇ ਦੇ ਵਿੱਚ।
ਹਾਂ ਬਿਲਕੁਲ ਸਹੀ ਗੱਲ ਹੈ।
ਉਹ ਭੁੱਖ ਜਿਹੜੀ ਆ ਮੈਨੂੰ ਧਾਲੀਵਾਲ ਸਾਹਿਬ ਦੇ ਨੇੜੇ ਲਿਆਉਂਦੀ, ਧਾਲੀਵਾਲ ਸਾਹਿਬ ਨੂੰ ਮਾਨ ਦੇ ਨੇੜੇ ਲਿਆਉਂਦੀ ਆ।
ਹਾਂ ਬਿਲਕੁਲ ਬਿਲਕੁਲ।
ਅਸੀਂ ਸਿਰਫ ਇਸ ਬਿਨਾਹ ਦੇ ਉੱਤੇ ਇਕੱਠੇ ਹੋ ਜਾਂਦੇ ਆ ਕਿ ਅਸੀਂ ਸੱਤਾ ਹਾਸਲ ਕਰਨੀ ਆ, ਫਲਾਣੇ ਨੂੰ ਅਸੀਂ ਲਾਹੁਣਾ, ਜਿੱਦਾਂ ਹੁਣ ਵੀ ਚੱਲ ਰਿਹਾ ਹੈ।
ਹਾਂ ਬਿਲਕੁਲ। ਹੁਣ ਹਾਂ ਮਹਾ ਗਠਬੰਧਨ ਜਿਹੜਾ ਜਿੱਦਾਂ ਬਣਾ ਰਹੇ ਆ।
ਹਾਂ, ਜਿੱਦਾਂ ਮਹਾਗਠਬੰਧਨ ਹੈ ਜਿਹਨੇ ਅਸੀਂ ਮੋਦੀ ਲਾਹੁਣਾ।
ਹਾਂ ਹਾਂ, ਵੀ ਅਸੀਂ ਮੋਦੀ ਲਾਹੁਣਾ। ਹਾਂ ਹਾਂ, ਮਤਲਬ ਇਹ ਨਹੀਂ ਹੈ ਵੀ ਅਸੀਂ ਮਤਲਬ ਸਹੀ ਕੰਮ ਲੋਕਾਂ ਨੂੰ ਦਿਖਾ ਕੇ ਜਿਹੜੀ ਪਾਰਟੀ ਆਉਂਦੀ ਅੱਗੇ ਆ ਜਾਵੇ, ਪਰ ਇਹ ਹੈ ਵੀ ਕਿਸੇ ਨਾ ਕਿਸੇ ਤੱਕ ਸਾਰੇ ਰਲ ਜਾਓ, ਆਪਾਂ ਇੱਕ ਜਣਾ ਲਾਹੁਣਾ ਥੱਲੇ।
ਬਿਲਕੁਲ, ਬਸ।
ਮਤਲਬ ਲੋਕਾਂ 'ਚ ਕੀ ਇਹਨਾਂ ਦਾ ਮੈਸੇਜ ਜਾਊਗਾ ਮਾਨ ਸਾਹਿਬ?
ਇਹ ਤਾਂ ਦੇਖੋ, ਇਹ ਜਿਹੜੀ ਹੁਣ ਆਪਾਂ ਜਿਹੜੀ ਗੱਲ ਕੀਤੀ ਆ, ਮਹਾਗਠਬੰਧਨ ਦੀ ਗੱਲ ਕੀਤੀ ਹੈ, ਅਸੀਂ ਇੱਦਾਂ ਨਹੀਂ ਵੀ ਫਲਾਂ ਪਾਰਟੀ ਦੇ ਨਾਲ ਹੈ, ਢਿਮਕਣੀ ਦੇ ਨਾਲ ਹੈ।
ਹੂੰ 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 ਹੂੰ
ਇਹੀ ਹਾਲ ਜਿਹੜੀ ਉਹ ਰਾਜ ਕਰਦੀ ਧਿਰ ਹੈ, ਉਹਨਾਂ ਦਾ ਵੀ ਇਹੀ ਹਾਲ ਹੈ।
ਹਾਂ ਬਿਲਕੁਲ, ਦੋਨੋਂ ਪਾਰਟੀਆਂ ਇੱਕੋ, ਸਾਰੀਆਂ ਪਾਰਟੀਆਂ ਇੱਕੋ ਜਿਹੀਆਂ।
ਸਾਰੀਆਂ ਪਾਰਟੀਆਂ ਹੀ ਇਹੋ ਜਿਹੀਆਂ।
ਹੂੰ ਹੂੰ ਹੂੰ
ਅਤੇ ਤੁਸੀਂ ਇਹ ਦੇਖੋ, ਪਿੱਛੇ ਜੇ ਆਹ ਅੱਜ ਕੱਲ੍ਹ ਦੀ ਗੱਲ ਹੈ, ਜਦੋਂ ਬਿਹਾਰ ਦਾ ਜਿਹੜਾ ਰਾਮ ਰੌਲਾ ਜਿਹੜਾ ਆਪਾਂ ਕਹਿੰਦੇ ਚੱਲਿਆ ਹੋਇਆ, ਬਈ ਉਹ ਇੱਕ ਪਾਰਟੀ ਨੇ ਉਸ ਪਾਰਟੀ ਦਾ ਸਮਰਥਨ ਛੱਡਿਆ ਅਤੇ ਸੱਤਾ ਜਿਹੜੀ ਸੈਂਟਰ ਦੀ ਪਾਰਟੀ ਆ, ਉਹਨੇ ਉਸ ਬੰਦੇ ਨੂੰ ਸਮਰਥਨ ਦਿੱਤਾ, ਉਹ ਦੁਬਾਰਾ ਅਸਤੀਫਾ ਦੇ ਕੇ ਤੇ ਦੁਬਾਰਾ ਫਿਰ ਦੁਬਾਰਾ ਮੁੱਖ ਮੰਤਰੀ ਬਣ ਗਿਆ।
ਹੂੰ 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 ਦੁਬਾਰਾ ਮੁੱਖ ਮੰਤਰੀ ਬਣਾ।
ਤਾਂ ਇਹਦੇ ਨਾਲ ਜਿੱਥੇ ਪਾਰਟੀ ਦਾ ਜਿਹੜਾ ਵਰਕਰ ਹੈਗਾ ਉਹ ਠੱਗੇ ਹੋਏ ਮਹਿਸੂਸ ਕਰਦੇ, ਉਹਦੇ ਨਾਲ ਨਾਲ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਹੈ ਕਿ ਆਮ ਲੋਕਾਂ ਦੇ ਨਾਲ ਜਿਹੜੇ ਵਿਚਾਰਧਾਰਕ ਤੌਰ ਦੇ ਉੱਤੇ ਵੀ ਤੁਹਾਡੇ ਨਾਲ ਜੁੜਦੇ ਨੇ, ਤੁਹਾਡੀਆਂ
ਪਾਰਟੀ ਦੀ ਵਿਚਾਰਧਾਰਾ ਦੇਖ ਕੇ ਵੀ ਇਹ ਪਾਰਟੀ ਜਿਹੜੀ ਆ, ਇਹਨੇ ਜਿੱਦਾਂ ਮੰਨ ਲਓ ਵੀ VIP culture, ਆਪਣੇ aam aadmi party ਕਹਿੰਦੀ ਸੀ ਅਸੀਂ ਬੰਦ ਕਰਾਂਗੇ, ਅਸੀਂ ਕੋਈ ਮਤਲਬ ਬਹੁਤੇ ਇਸ਼ਤਿਹਾਰਬਾਜ਼ੀ ਨਹੀਂ ਕਰਾਂਗੇ ਅਸੀਂ, ਹੈ ਨਾ, ਹਾਂ, ਆਮ ਲੋਕਾਂ ਵਾਂਗ ਆਮ ਆਦਮੀ ਤੌਰ 'ਤੇ ਵਿਚਰਾਂਗੇ, ਹੈ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ ਕਰਾਂਗੇ, ਹੈ ਨਾ ਜੀ, ਆਮ ਆਦਮੀ ਵਿਚਰਾਂਗੇ।
ਤੇ ਹੁਣ ਜੇ ਨਹੀਂ ਉਹ ਹੋ ਰਿਹਾ ਤੇ ਆਵਾਜ਼ ਤੇ ਉੱਠਦੀ ਹੈ ਨਾ।
ਆਵਾਜ਼ ਤਾਂ ਦੇਖੋ ਜੀ, ਉਹ ਤਾਂ ਗੱਲ ਸਾਹਮਣੇ ਆਉਣੀ ਆਉਣੀ ਹੈ।
ਲੋਕਾਂ ਦਾ। ਹਾਂ ਹਾਂ ਹਾਂ।
ਜਿਹੜੇ ਲੋਕ ਕੱਲ੍ਹ ਤੱਕ ਇਹ ਮੰਨ ਲਈ ਗੱਲ ਬਈ ਸਾਰਾ ਕੁਛ ਜਿਹੜਾ ਹੈਗਾ ਵੀ VIP culture ਨਹੀਂ ਹੋਏਗਾ, ਜਿਹੜੇ ਲੋਕ ਕੱਲ੍ਹ ਤੱਕ VIP culture ਦੇ ਲਈ ਦੂਸਰੀ ਪਾਰਟੀ ਦੇ ਸ਼ਾਮਲ ਸੀ, ਉਹਨਾਂ ਨੂੰ ਤੁਸੀਂ ਅੱਜ ਫੇਰ ਇਹਦੇ 'ਚ ਕਰ ਲਿਆ।
ਹੂੰ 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 ਹੂੰ।
ਘੱਟੋ ਘੱਟ ਇੰਨੀ ਗੱਲ ਕਰ ਲਈ ਜਾਂਦੀ ਕਿ ਭਾਈ ਇੱਥੇ ਸਾਈਨ ਕਰ ਦੇ, ਸਾਡੀ ਪਾਰਟੀ 'ਚ ਆ ਜਾ, ਵੀ ਤੈਨੂੰ VIP culture ਜਿਹੜਾ ਹੈਗਾ ਤੂੰ ਉਹ ਨਹੀਂ ਤੂੰ ਲਏਗਾ ਜਾਂ ਤੂੰ VIP culture ਦਾ ਹਾਮੀ ਨਹੀਂ ਹੈ।
ਪਰ ਉਹ ਕਹਿੰਦਾ ਕੌਣ?
ਪਰ ਕਹਿੰਦਾ ਕੌਣ?
ਜਿਹੜੇ ਕਹਿਣ ਵਾਲੇ ਤੇ ਆਪ ਜਿਹੜੇ ਮਤਲਬ VIP culture ਨਹੀਂ ਛੱਡ ਰਹੇ,
ਉਹ ਆਪ ਨਹੀਂ ਛੱਡਦੇ ਕੁੱਲ ਨਾ, ਬਿਲਕੁਲ ਨਹੀਂ।
ਉਹਨਾਂ ਨੇ ਆਪ ਕਿਹੜਾ ਛੱਡਿਆ? ਆਪ ਕਿਹੜੀਆਂ ਮਸ਼ਹੂਰੀਆਂ ਥਾਂ ਥਾਂ ਵੇਖੋ, ਮੇਰਾ ਖਿਆਲ ਤੁਸੀਂ 100 ਮੀਟਰ ਨਹੀਂ ਜਾਓਗੇ ਭਗਵੰਤ ਮਾਨ ਦਾ ਬੋਰਡ ਲੱਗਾ ਹੁੰਦਾ।
ਮੈਂ ਕਿਹਾ ਜੀ, ਛੋਟੇ ਤੋਂ ਛੋਟਾ ਬੈਨਰ, ਵੱਡੇ ਤੋਂ ਵੱਡਾ ਬੈਨਰ ਤੇ
ਹੂੰ ਹੂੰ। ਹਾਂ, ਜਿਹੜਾ ਕੰਮ ਇਹ ਕੰਮ ਇਹਨਾਂ ਦੇ ਫਰਜ਼ ਨੇ, ਇਹਨਾਂ ਦੀਆਂ ਡਿਊਟੀਆਂ ਵੀ ਮਤਲਬ ਜਿੱਤ ਕੇ ਆਏ, ਇਹਨਾਂ ਕੰਮ ਕਰਨੇ ਆ।
ਡਿਊਟੀਆਂ ਨੇ।
ਅਤੇ ਉਹ ਮਤਲਬ ਜਿਹੜਾ ਆਮ ਮੀਡੀਆ ਆ, ਕਿੰਨਾ ਮੀਡੀਆ ਵਰਕ ਕਰਦਾ, ਪ੍ਰਿੰਟ ਆ ਜਾਂ ਇਲੈਕਟ੍ਰੋਨਿਕ ਆ, ਉਹਦੇ ਰਾਹੀਂ ਲੋਕਾਂ ਨੂੰ ਪਤਾ ਲੱਗ ਜਾਂਦਾ, ਅਤੇ ਬੋਰਡ ਲਾਉਣ ਦੀ ਕੀ ਲੋੜ ਹੋਈ?
ਬਿਲਕੁਲ ਜੀ, ਬਿਲਕੁਲ। ਬੋਰਡ ਲਾਉਣ ਦੀ ਕੀ ਲੋੜ ਆ? ਪ੍ਰਚਾਰ ਤਾਂ ਹੋਈ ਹੋ ਜਾਂਦਾ।
ਹਾਂ, ਪ੍ਰਚਾਰ ਤਾਂ ਹੋ ਹੀ ਜਾਂਦਾ, ਲੋਕਾਂ ਨੂੰ ਪਤਾ ਹੀ।
ਜਦੋਂ ਕੰਮ ਹੋਊਗਾ ਤੇ ਤੁਹਾਨੂੰ ਵੀ ਪਤਾ ਲੱਗ ਜਾਣਾ ਵੀ ਤੁਹਾਡਾ ਕੰਮ ਹੋ ਗਿਆ, ਮੈਨੂੰ ਪਤਾ ਲੱਗ ਗਿਆ ਮੇਰਾ ਕੰਮ ਹੋ ਗਿਆ।
ਹਾਂ ਬਿਲਕੁਲ।
ਮੈਂ ਹੋਰ ਦਸਾਂ ਨੂੰ ਜਾ ਕੇ ਦੱਸੂੰਗਾ, ਭਾਈ ਕੰਮ ਹੋ ਰਿਹਾ, ਕਰਵਾ ਲਓ ਭਾਈ ਤੁਸੀਂ ਆਪਣਾ ਕੰਮ।
ਹਾਂ ਹਾਂ ਬਿਲਕੁਲ।
ਇਹ ਤਾਂ ਮੂੰਹੋਂ ਮੂੰਹੀ ਗੱਲਾਂ ਹੋ ਜਾਂਦੀਆਂ ਨੇ। ਇਹ ਤਾਂ ਹੁਣ ਤਾਂ ਇਹ ਦੱਸਣ ਦੀ ਲੋੜ ਪੈ ਰਹੀ, ਜਿੱਦਾਂ ਪਰਿਵਾਰ ਦੇ ਵਿੱਚ ਹੋ ਜਾਵੇ ਵੀ ਰੋਜ਼ ਹੀ ਆ ਕੇ ਬੱਚਾ ਬਾਪ ਆਪਣੇ ਬੱਚੇ ਨੂੰ ਕਹੀ ਚੱਲੇ ਮੈਂ ਤੇਰਾ ਬਾਪ ਹੈ, ਉਧਰੋਂ ਮਾਂ ਕਹੀ ਚੱਲੇ ਮੈਂ ਤੇਰੀ ਮਾਂ ਹੈ, ਵੀ ਇਹ ਕੀ ਕਰਦੇ ਆ ਜੀ?
ਹਾਂ ਬਿਲਕੁਲ। ਹਾਂ ਹਾਂ।
ਪ੍ਰਚਾਰ ਕਰਦੇ ਤਾਂ ਕਿ ਬੱਚੇ ਨੂੰ ਪਤਾ ਲੱਗੇ ਮੈਂ ਅਸੀਂ ਤੇਰੇ ਮਾਂ ਪਿਓ ਹਾਂ।
ਪਤਾ ਵੀ ਅਸੀਂ ਮਾਂ ਪਿਓ ਹਾਂ।
ਨਹੀਂ, ਇਹ ਤਾਂ ਬੱਚੇ ਨੂੰ ਆਪੇ ਪਤਾ ਲੱਗ ਜਾਣਾ ਕਿ ਜਿਹੜਾ ਮੈਨੂੰ ਪਿਆਰ ਕਰਦਾ, ਮੇਰੇ ਲਈ ਸਵੇਰੇ ਸ਼ਾਮ ਤੁਰਿਆ ਫਿਰਦਾ, ਮੈਨੂੰ ਗੋਦੀ 'ਚ ਖਿਡਾਉਂਦਾ ਹੈ ਜਾਂ ਮੇਰੇ ਕੰਮ ਕਰਦਾ ਜਾਂ ਮੇਰੀਆਂ ਜਿਹੜੀਆਂ ਗੱਲਾਂ ਨੂੰ ਪੂਰੀਆਂ ਕਰਦਾ, ਮੇਰਾ ਬਾਪ ਹੈ, ਉਹ ਮੇਰੀ ਮਾਂ ਹੈ।
ਬਿਲਕੁਲ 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 ਸਹੀ ਗੱਲ ਹੈ। ਹਾਂ ਹਾਂ। ਹੂੰ। ਹਾਂ ਹਾਂ।
ਇਹ ਤਾਂ ਦੱਸਣਾ ਪੈਂਦਾ ਵੀ ਮੈਂ ਤੇਰਾ ਬਾਪ ਹੈ, ਮੈਂ ਤੇਰਾ ਬਾਪ ਹੈ, ਸਵੇਰੇ ਤੋਂ ਸ਼ਾਮ ਤੱਕ, ਵੀ ਇਹ ਭੁੱਲ ਨਾ ਜਾਵੇ।
ਆਹ ਵੀ ਭੁੱਲ ਨਾ ਜਾਵੇ ਕਿਤੇ।
ਹੈ ਜੀ।
ਹਾਂ ਮਾਨ ਸਾਹਿਬ, ਅਸੀਂ ਜਿਹੜੇ ਟੋਪਿਕ 'ਤੇ ਗੱਲ ਕਰ ਰਹੇ ਸੀਗੇ ਵੀ ਪਾਰਟੀ ਬਦਲਣ ਬਾਰੇ, ਜਿਹੜੇ ਮਤਲਬ ਬਦਲਦੇ ਨੇ ਕੈਂਡੀਡੇਟ, ਹਾਂਜੀ, ਅਤੇ ਉਹਨਾਂ ਬਾਰੇ ਦੱਸਿਓ ਜਰਾ ਥੋੜ੍ਹਾ ਜਿਹਾ, ਕਰਿਓ ਬਰੀਫ ਜਿਹਾ।
ਹਾਂਜੀ, ਬਿਲਕੁਲ। ਜਿਹੜੀ ਗੱਲ ਹੁਣ ਵੀ ਅਸੀਂ ਹਾਸੇ ਮਖੌਲ 'ਚ ਕੀਤੀ ਆ, ਇਹ ਸਾਰੀਆਂ ਗੱਲਾਂ ਹੀ ਮਤਲਬ ਇਹਨਾਂ ਪੋਲੀਟੀਕਲ ਸਿਸਟਮ ਦੇ ਨਾਲ ਇਹ ਜੁੜੀਆਂ ਹੋਈਆਂ ਗੱਲਾਂ।
ਹੂੰ ਹੂੰ। ਹਾਂ ਬਿਲਕੁਲ।
ਪਾਰਟੀ ਬਦਲਣ ਦਾ ਜਿਹੜਾ ਰੁਝਾਨ ਹੈ, ਤੁਸੀਂ ਦੇਖੋਗੇ ਸਾਡੀ ਗੱਲ
ਮੈਂ ਨਾ ਇੱਕ ਗੱਲ ਕਰਦਾ ਵਿੱਚ ਟੋਕ ਕੇ, ਕਿਉਂਕਿ ਜਿਹੜੀ ਮਨ 'ਚ ਗੱਲ ਉਹ ਰਹਿਣੀ ਨਹੀਂ ਚਾਹੀਦੀ।
ਕਰ ਲੈਣੀ ਚਾਹੀਦੀ ਆ। ਹਾਂ।
ਹੁਣ aam aadmi party ਦੇ ਵਿੱਚ ਬਾਹਰੋਂ ਦੂਜੀਆਂ ਪਾਰਟੀਆਂ ਤੋਂ ਕਿੰਨੇ ਲੋਕ ਆਏ ਆ? ਕੱਲ੍ਹ ਨੂੰ ਜੇ ਮਾੜੀ ਜੀ ਹਿੱਲੀ ਨਾ ਪਾਰਟੀ, ਮਤਲਬ ਸੱਤਾ ਦੇ ਵਿੱਚੋਂ ਹਿੱਲਦੀ ਦਿਸੀ, ਤੇ ਉਹ ਲੋਕ ਸਾਰੇ ਮੁੜ ਕੇ ਮਾਂ ਪਾਰਟੀਆਂ ਚੱਲ ਜਾਣੇ ਆ, ਕਹਿਣਾ ਅਸੀਂ ਆਪਣੀ ਪਾਰਟੀ ਚੱਲ ਗਏ ਕਿ ਵਾਪਸੀ ਹੋ ਗਈ ਸਾਡੀ, ਘਰ ਵਾਪਸੀ ਹੋ ਗਈ, ਘਰ ਵਾਪਸੀ ਹੋ ਗਈ ਹੈ।
ਫਿਰ ਸ਼ਰਮ ਲਾਹੀ ਹੋਈ ਹੈ ਉਹ। ਹਾਂ, ਉਹ ਜਿਹੜਾ ਉਹਨਾਂ ਨੂੰ ਫਿਰ ਉਹ ਆਪਣੀ ਪਾਰਟੀ ਚ ਲਾਊਗਾ, ਉਹ ਕਹੂਗਾ ਆਹ ਇਹ ਘਰ ਛੱਡ ਕੇ ਚਲੇ ਗਏ ਸੀ, ਹੁਣ ਦੁਬਾਰਾ ਘਰ ਦੇ ਵਿੱਚ।
ਹੁਣ ਘਰ ਵਾਪਸ ਆ ਗਏ। ਹੁਣ ਤੁਸੀਂ ਦੇਖਿਆ ਹੀ ਹੈ ਕਿੰਨੀ ਮਾੜੀ ਗੱਲ ਹੈ ਕਿੰਨਾ।
ਦੇਖੋ ਕਿੱਦਾਂ ਸ਼ਰਮ ਲਾਹੀ ਹੈ। ਫਿਰ ਉਹਨੂੰ ਇੱਕ ਨਵਾਂ ਨਾਂ ਆਪਣੇ ਵੱਲੋਂ ਹੀ ਦੇਤਾ ਵੀ ਘਰ ਵਾਪਸੀ ਹੋ ਗਈ ਆ।
ਪਰ ਨਹੀਂ ਨਹੀਂ, ਤੇ ਸਾਡੇ ਲੋਕ ਇਹੋ ਜਿਹੇ ਆ ਜਿਹੜੇ ਫਿਰ ਉਹਨੂੰ ਅਡਾਪਟ ਕਰ ਲੈਂਦੇ ਆ, ਅਡਾਪਟ ਕਰ ਲੈਂਦੇ ਹੈ ਨਾ।
ਫਿਰ ਉਹਨਾਂ ਨੂੰ ਜਾ ਕੇ ਵੋਟਾਂ ਪਾ ਦਿੰਦੇ, ਫਿਰ ਲਾਈਨਾਂ 'ਚ ਲੱਗ ਕੇ ਅਸੀਂ ਵੋਟਾਂ ਪਾਈ ਜਾਂਦੇ।
ਹਾਂ, ਵੋਟਾਂ ਪਾਉਂਦੇ ਹਾਂ।
ਘੱਟੋ ਘੱਟ ਪੁੱਛੋ ਤਾਂ ਸਹੀ ਵੀ ਕੱਲ੍ਹ ਤੱਕ ਤੂੰ ਇੱਥੇ ਤਾਂ। ਧਾਲੀਵਾਲ ਸਾਹਿਬ
ਮਤਲਬ ਇੰਨੀਆਂ ਪਾਰਟੀਆਂ ਬਦਲ ਲਈਆਂ, ਚਾਰ ਚਾਰ ਪੰਜ ਪੰਜ ਪਾਰਟੀਆਂ ਬਦਲ ਗਏ ਤੁਸੀਂ।
ਭਾਜੀ, ਤੁਹਾਡੀ ਗੱਲ ਬਿਲਕੁਲ ਦਰੁਸਤ ਆ।
ਹਾਂ ਹਾਂ।
ਕਈ ਤਾਂ ਇੱਦਾਂ ਦੇ ਦੇਖੇ ਨੇ ਬਈ ਅੱਜ ਇਸ ਪਾਰਟੀ 'ਚ, ਅੱਜ ਪਾਰਟੀ ਦੀ ਸੱਤਾ ਨਹੀਂ ਆਈ, ਸੱਤਾ ਦੇ ਵਿੱਚ ਨਹੀਂ ਆਈ, ਕੱਲ੍ਹ ਨੂੰ ਦੂਸਰੇ ਦਾ ਮਫਲਰ ਪਾ ਲਿਆ, ਅਤੇ ਜਦੋਂ ਉਹਦੀ ਸਰਕਾਰ ਚਲੀ ਗਈ ਫਿਰ ਇਹਦਾ ਮਫਲਰ ਪਾ, ਜਿਹਦੀ ਆਉਣੀ ਆ ਪਤਾ ਲੱਗ ਗਿਆ, ਫਿਰ ਉਹਦਾ ਮਫਲਰ ਪਾ ਲਿਆ ਜੀ।
ਹੂੰ ਹੂੰ। ਆ ਮੈਂ ਉਹੀ ਗੱਲ ਕਹਿ ਰਿਹਾ ਹਾਂ। ਹਾਂ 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 ਬਿਲਕੁਲ।
ਇਹ ਤਾਂ ਮੈਂ ਕਿਹਾ ਇਹ ਮਤਲਬ ਕੁੱਲ ਮਿਲਾ ਕੇ ਡੈਮੋਕ੍ਰੇਸੀ ਠੀਕ ਆ, ਅਸੀਂ ਕਹਿੰਦੇ ਹਾਂ ਡੈਮੋਕ੍ਰੇਸੀ ਹੈ, ਪਰ ਇਹ ਡੈਮੋਕ੍ਰੇਸੀ ਕਿਹੜੀ ਹੈ?
ਹਾਂ ਬਿਲਕੁਲ। ਨਹੀਂ, ਡੈਮੋਕ੍ਰੇਸੀ ਇੱਦਾਂ ਦੀ ਨਹੀਂ ਨਾ ਹੋਣੀ ਚਾਹੀਦੀ। ਹੁਣ ਤੁਸੀਂ ਇੱਕ ਦੇਖੋ ਵੀ ਇੱਕ ਪਾਰਟੀ ਦੇ ਵਿੱਚ ਵਰਕਰ ਸ਼ੁਰੂ ਤੋਂ ਮਤਲਬ ਫਾਊਂਡਰ, ਐਜ਼ ਏ ਫਾਊਂਡਰ ਕੰਮ ਕਰਦਾ, ਉਹਦੀ ਸੋਚ, ਉਹਦਾ ਵਿਚਾਰਧਾਰਾ ਉਹ ਪਾਰਟੀ ਦੇ ਮੁਤਾਬਕ ਚੱਲਦਾ। ਜਦੋਂ ਉਹ ਬਦਲਦਾ, ਕਿਸੇ ਹੋਰ ਪਾਰਟੀ 'ਚ ਜਾਂਦਾ, ਉਹਦੀ ਸੋਚ ਥੋੜ੍ਹਾ ਬਦਲ ਜਾਂਦੀ ਹੈ। ਵੱਖਰੀ ਗੱਲ ਹੈ ਉਹ ਕੱਪੜੇ ਬਦਲ ਲੈਂਦਾ ਆਪਣੇ, ਵੀ ਮੈਂ ਹੁਣ ਆਹ ਫਲਾਨਾ ਫਲਾਨੀ ਪਾਰਟੀ ਚਲਾ ਗਿਆ, ਹੁਣ ਫਲਾਨੀ 'ਚ ਬਦਲ ਗਿਆ, ਕੱਪੜੇ ਬਦਲ ਲਿਆ, ਪੱਗ ਬਦਲ ਲਈ ਜਾਂ ਕੁਛ ਇਹੋ ਜਿਹਾ ਕਰ ਲਿਆ, ਪਰ ਜਿਹੜਾ ਅੰਦਰੋਂ ਉਹਦਾ ਮਤਲਬ ਸਿਸਟਮ ਹੈ, ਅੰਦਰਲਾ ਸਿਸਟਮ ਹੈ, ਉਹ ਥੋੜ੍ਹਾ ਬਦਲ ਜੂ ਉਹਦਾ।
ਆਹ ਰੰਗ ਬਦਲ ਲਿਆ ਕੱਪੜਿਆਂ ਦਾ, ਬਿਲਕੁਲ ਬਿਲਕੁਲ, ਪਰ ਉਹ ਨਹੀਂ ਬਦਲਣਾ। ਦੇਖੋ, ਹਰੇਕ ਪਾਰਟੀ ਨੇ, ਲੋਕ ਦੇਖਦੇ ਨੇ, ਪਾਰਟੀ ਦਾ ਤੁਸੀਂ ਇੱਕ ਵਿਧਾਨ ਬਣਾਉਂਦੇ ਹੋ, ਇੱਕ ਤੁਹਾਡਾ ਪਾਰਟੀ ਦਾ ਸੰਵਿਧਾਨ ਹੁੰਦਾ ਹੈ, ਉਹਦੀ ਤੁਸੀਂ ਮਤਲਬ ਜਿਹੜਾ ਹੈਗਾ ਉਹਦੇ 'ਤੇ ਚੱਲਣ ਦੀਆਂ ਤੁਸੀਂ ਕਸਮਾਂ ਖਾਂਦੇ ਹੋ, ਠੀਕ ਹੈ ਜੀ।
ਲੋਕ ਦੇਖਦੇ ਆ ਇਹ ਗੱਲ, ਸੋਚਦੇ ਆ। ਹਾਂ ਬਿਲਕੁਲ। ਹੂੰ ਹੂੰ ਹੂੰ
ਇੱਕ ਇਕੱਲਾ ਪਾਰਟੀ ਪ੍ਰਧਾਨ ਨੂੰ ਛੱਡ ਕੇ ਬਾਕੀ ਦਾ ਸਾਰਾ ਕੁਨਬਾ ਪਾਰਟੀਆਂ ਗਾਹ ਆਉਂਦਾ, ਸਾਰੀਆਂ ਇੱਧਰ ਉੱਧਰ ਦੀਆਂ। ਪਾਰਟੀ ਪ੍ਰਧਾਨ ਨੂੰ ਤਾਂ ਹੁੰਦਾ ਵੀ ਮੇਰੀ ਪਾਰਟੀ ਆ ਭਾਈ, ਮੈਂ ਇਹਦਾ ਪ੍ਰਧਾਨ ਆ, ਉਹਨੇ ਪ੍ਰਧਾਨਗੀ ਨਹੀਂ ਛੱਡਣੀ ਹੁੰਦੀ।
ਹੂੰ ਹੂੰ
ਅਤੇ ਬਾਕੀ ਥੱਲੜੇ ਵਾਲੇ ਉਹ ਕਹਿੰਦੇ MP ਦੀ ਮਿਲਦੀ ਆ, ਪੰਚਾਇਤੀ ਦੀ ਮਿਲਦੀ ਆ, ਲੋਕ ਸਭਾ ਦੀ ਮਿਲਦੀ ਆ, ਰਾਜ ਸਭਾ ਦੀ ਮਿਲਦੀ ਆ, ਵੀ ਇਹ ਜਿਹੜਾ ਹੈਗਾ ਘੁੰਮ ਫਿਰ ਕੇ ਜੇ ਨਾ ਉੱਧਰ ਗੱਲ ਬਣੀ, ਫਿਰ ਪਾਰਟੀ ਪ੍ਰਧਾਨ ਦੇ ਕੋਲ, ਪਾਰਟੀ ਪ੍ਰਧਾਨ ਫਿਰ ਸਾਫਾ ਪਾ ਦਿੰਦਾ ਵੀ ਘਰ ਵਾਪਸੀ ਹੋ ਗਈ ਆ।
ਹੂੰ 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 ਹੂੰ
ਮਤਲਬ ਕੁੱਲ ਮਿਲਾ ਕੇ ਜੋ ਅਸੀਂ ਮਤਲਬ ਸੋਚਦੇ ਹਾਂ ਇੱਕ ਆਮ ਨਾਗਰਿਕ ਦੇ ਤੌਰ ਦੇ ਉੱਤੇ, ਉਹ ਇੱਦਾਂ ਲੱਗਦਾ ਹੈ ਕਿ ਸੈਂਟਰਲਾਈਜ਼ ਹੋਣਾ ਚਾਹੀਦਾ ਸੀਗਾ ਨਾਗਰਿਕ।
ਹੂੰ ਹੂੰ। ਹਾਂ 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 ਬਿਲਕੁਲ। ਨਾਗਰਿਕ, ਹਾਂ ਬਿਲਕੁਲ।
ਕੱਲ੍ਹ ਅਸੀਂ ਗਣਤੰਤਰ ਦਿਵਸ ਭਾਰਤ ਮਨਾ ਕੇ ਆਪਣਾ ਹਟਿਆ, ਸੈਂਟਰਲਾਈਜ਼ ਹੋਣਾ ਚਾਹੀਦਾ ਸੀਗਾ ਨਾਗਰਿਕ, ਹਿੰਦੀ 'ਚ ਜਿਹਨੂੰ ਗਣ ਕਹਿੰਦੇ ਆ, ਲੇਕਿਨ ਸੈਂਟਰਲਾਈਜ਼ ਹੋ ਗਈਆਂ ਪਾਰਟੀਆਂ।
ਹੂੰ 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 ਹੂੰ। ਹਾਂ ਬਿਲਕੁਲ। ਹਾਂਜੀ। ਪਾਰਟੀ।
ਪਾਰਟੀ ਨੂੰ ਦੇਖ ਕੇ ਬੰਦਾ ਵੋਟ ਪਾਉਂਦਾ, ਪਾਰਟੀ ਆਪਣੇ ਗਰਾਸ ਰੂਟ ਲੈਵਲ ਦੇ ਬੰਦਿਆਂ ਨੂੰ ਦੇਖ ਕੇ ਨਹੀਂ ਜਾਂ ਲੋਕਾਂ ਨੂੰ ਦੇਖ ਕੇ ਕੈਂਡੀਡੇਟ ਨਹੀਂ ਖੜ੍ਹਾ ਕਰਦੀਆਂ, ਉਹ ਆਪਣੀ ਸਹੂਲਤ ਦੇ ਮੁਤਾਬਕ ਖੜ੍ਹਾ ਕਰਦੀਆਂ ਵੀ ਅਸੀਂ ਆਹ ਖੜ੍ਹਾ ਕਰਤਾ, ਸਾਨੂੰ ਸੱਤਾ ਚਾਹੀਦੀ ਹੈ, ਸੱਤਾ ਚਾਹੀਦੀ ਹੈ, ਇਹਦੇ ਮਗਰ 100 ਬੰਦਾ, 200 ਬੰਦਾ ਜਾਂ ਇੱਕ ਪਬਲਿਕ ਫੇਸ ਆ ਵੀ ਇਹਨੂੰ ਜਿਹੜਾ ਅਸੀਂ ਆਪਣੀ ਪਾਰਟੀ 'ਚ ਲੈਣੇ, ਫਲਾਣੀ ਨਹੀਂ ਟਿਕਟ ਦਿੰਦੇ, ਇਹਨੂੰ ਦੇ ਦਿਓ।
ਸਤਾ ਕਿੱਦਾਂ, ਸਤਾ ਕਿੱਦਾਂ, ਸਤਾ ਚਾਹੀਦੀ, ਸਤਾ ਕਿੱਦਾਂ ਹਾਸਲ ਕਰਨੀ?
ਇਹਨਾਂ ਚੀਜ਼ਾਂ ਨੂੰ ਪੋਲੀਟੀਕਲ ਰਿਫਾਰਮ ਦੇ ਤੌਰ ਦੇ ਉੱਤੇ ਜੇ ਅਸੀਂ ਸੋਚਦੇ ਹਾਂ ਤਾਂ ਇਹਦੇ ਉੱਤੇ ਜਿੱਥੇ ਵੱਡੀ ਬਹਿਸ ਦੀ ਲੋੜ ਆ, ਜਿੱਦਾਂ ਹੁਣ ਇੱਕ ਬਹੁਤ ਵੱਡੀ ਗੱਲ ਚੱਲ ਰਹੀ ਆ ਇਸ ਮੁਲਕ ਦੇ ਵਿੱਚ ਕਿ ਇੱਕ ਸੰਵਿਧਾਨ ਹੋਣਾ ਚਾਹੀਦਾ, ਵੀ ਇੱਕ ਇਲੈਕਸ਼ਨ ਵੀ ਇੱਕ ਹੋਣੀ ਚਾਹੀਦੀ ਹੈ, ਅਤੇ ਇਹ ਜਿਹੜੀਆਂ ਚੀਜ਼ਾਂ ਜਿਹੜੀ ਆ ਜੜ੍ਹ ਹੈ ਜਿਹੜਾ ਮਤਲਬ ਪਾਰਟੀਆਂ ਬਦਲਣ ਦਾ, ਇੱਧਰ ਉੱਧਰ ਜਾਣ ਦਾ, ਜਿਹਦੇ ਵਿੱਚ ਕਿਸੇ ਨਾਲ ਵੀ ਕੋਈ ਆਸਥਾ ਨਹੀਂ ਰਹਿ ਜਾਂਦੀ, ਮਤਲਬ ਉਸ ਕੋਈ ਸਿਸਟਮ ਰੱਖੋ, ਇੱਕ ਵਾਰੀ ਬਦਲੋ, ਹਾਂ, ਦੋ ਵਾਰੀ ਰੱਖ ਲਓ।
ਹੂੰ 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 ਤੁਸੀਂ ਰੱਖ ਲਓ ਕੋਈ ਸਿਸਟਮ ਵੀ ਇੱਕ ਵਾਰ ਪਾਰਟੀ ਬਦਲ ਲੇ ਬੰਦਾ, ਹੈ ਨਾ, ਮਤਲਬ ਕੋਈ ਦੋ ਵਾਰ ਰੱਖ ਲਓ, ਪਰ ਇਹ ਨਾ ਨਾ ਕੋਈ ਰੂਟੀਨ 'ਚ ਰੱਖੋ ਵੀ ਅੱਜ ਉੱਧਰ ਚਲਾ ਗਿਆ, ਕੱਲ੍ਹ ਵਾਪਸ ਆ ਗਿਆ, ਫਿਰ ਪਰਸੋਂ ਫਿਰ ਦੂਜੀ ਪਾਰਟੀ ਚਲਾ ਗਿਆ। ਵੇਖੇ ਉਹ ਜਿਹੜੇ ਲੀਡਰ ਵੇਖ ਕੇ ਵੀ ਕਿਹਦੀ ਸਰਕਾਰ ਆ ਰਹੀ, ਕਿਹੜਾ ਸੱਤਾ 'ਚ ਆ ਰਿਹਾ, ਹੈ ਨਾ, ਫਿਰ ਬਦਲਦਾ ਉਹ 'ਤੇ ਨਾ ਹੋਵੇ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਅਸੀਂ ਮਾਨ ਸਾਹਿਬ ਆਪਣੇ ਜਿਹੜੇ ਦਰਸ਼ਕ ਸਾਨੂੰ ਦੇਖ ਰਹੇ ਆ, ਉਹਨਾਂ ਨੂੰ ਇੱਕ ਅਪੀਲ ਕਰੀਏ ਵੀ ਜੇ ਕੋਈ ਪੋਲੀਟੀਕਲ ਪਾਰਟੀਆਂ ਦਾ, ਕੋਈ ਸਿਆਸੀ ਪਾਰਟੀਆਂ ਦਾ ਮਤਲਬ ਵਰਕਰ ਸਾਨੂੰ ਦੇਖਦਾ ਤੇ ਉਹ ਕਮ ਸੇ ਕਮ ਆਪਣੀ ਜ਼ਮੀਰ ਜਗਾਵੇ, ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਉਹਨਾਂ ਦੀ ਆਪਾਂ ਜ਼ਮੀਰ ਜਗਾਉਣ ਦੀ ਗੱਲ ਕਰਦੇ ਹਾਂ ਭਈ ਜੇ ਤੁਹਾਡੇ ਉੱਤੇ ਕੋਈ ਦੂਜੀ ਪਾਰਟੀ ਮੌਕੇ 'ਤੇ ਆ ਕੇ ਪਾਰਟੀ ਤੁਹਾਡੀ ਬਦਲਦੀ ਹੈ ਤੇ ਤੁਸੀਂ ਉਹਦਾ ਵਿਰੋਧ ਤੇ ਕਰ ਸਕਦੇ ਹੋ, ਵਿਰੋਧ ਤੇ ਕਰ ਸਕਦੇ ਹੋ ਵੀ ਇਹਨੂੰ ਟਿਕਟ ਨਾ ਦਿਓ ਵੀ,
ਜ਼ਮੀਰ ਜਗਾਉਣ ਦੀ ਗੱਲ ਆ, ਉਹਦਾ ਵਿਰੋਧ ਤਾਂ ਕਰੋ। ਬਿਲਕੁਲ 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 ਬਿਲਕੁਲ
ਠੀਕ ਹੈ। ਇੱਕ ਦੂਸਰੀ ਹੈ ਵੀ ਜੇ ਸਰਕਾਰ ਵਾਕਿਆ ਇਮਾਨਦਾਰੀ ਨਾਲ ਕੰਮ ਕਰਦੀ ਹੈ ਤੇ ਸਰਕਾਰ ਵੀ ਇਹਦੇ 'ਤੇ ਕੋਈ ਬਿੱਲ ਲਿਆਵੇ, ਕੋਈ ਕਾਨੂੰਨ ਪਾਸ ਕਰੇ, ਹੈ ਨਾ।
ਬਿਲਕੁਲ ਬਿਲਕੁਲ।
ਹਾਂ, ਵੀ ਕਮ ਸੇ ਕਮ ਕੋਈ ਮਤਲਬ ਇਹੋ ਜਿਹਾ ਹੋਵੇ ਕੋਈ ਵੀ ਜਿਹੜਾ ਉਹਨੂੰ ਇੱਕ ਦੋ ਇਲੈਕਸ਼ਨ ਜਿਹੜਾ ਉਹਨੂੰ ਨਾ ਮਤਲਬ ਅਗਾਂਹ ਟਿਕਟ ਦੇ ਕੇ ਇਲੈਕਸ਼ਨ ਲੜਾਇਆ ਜਾਵੇ।
ਇਹ ਜਿਹੜਾ ਹੁਣ ਤੁਸੀਂ ਗੱਲ ਕੀਤੀ ਵੀ ਸਰਕਾਰ ਕੋਈ ਬਿੱਲ ਲਿਆਵੇ ਇੱਦਾਂ ਦਾ ਵੀ ਪਾਰਟੀ ਬਦਲਣ ਦਾ, ਇੱਕ ਹੋਰ ਆਪਾਂ ਗੱਲ ਕਰਦੇ ਹਾਂ ਦਲ ਬਦਲੂ ਕਾਨੂੰਨ, ਸ਼ਾਇਦ ਕੋਈ ਸੀਗਾ ਵੀ ਇੱਦਾਂ ਦੀ ਕੋਈ ਗੱਲ ਸੁਣੀ ਵੀ ਸੀ, ਪਰ ਹਾਂ, ਅਤੇ ਇੰਨੀ ਛੇਤੀ ਛੇਤੀ ਬਦਲ ਕੇ ਤਾਂ ਉਹ ਟਿਕਟ
ਹੂੰ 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 ਦਲ ਬਦਲੂ ਜਿਹਨੂੰ ਕਹਿੰਦੇ ਹੈ ਨਾ। ਹਾਂ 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 ਕੋਈ ਗੱਲ ਸੁਣੀ ਸੀ ਪਰ ਨਹੀਂ ਕਿਤੇ ਇੰਪਲੀਮੈਂਟੇਸ਼ਨ ਕੋਈ ਇੱਦਾਂ ਦੀ ਹੈ ਨਹੀਂ, ਹੈ ਨਹੀਂ, ਹੈ ਨਹੀਂ ਸੁਣੀ ਨਹੀਂ ਕੋਈ ਹਨੇ, ਕਿਉਂਕਿ ਆਪਾਂ ਤੇ ਹੁਣੇ ਜਲੰਧਰ ਦੀ ਇੱਕ ਐਗਜ਼ਾਮਪਲ ਆ।
ਆਹ ਤਾਂ ਆਪਣੇ ਸਾਹਮਣੇ ਆ।
ਆਹੋ, ਉਹ ਵਰਕਰ ਜਿਹੜੇ ਸੀਗੇ ਮਤਲਬ ਪਾਰਟੀਆਂ ਦੇ ਪਹਿਲਾਂ ਲੜਦੇ ਰਹੇ, ਇੱਕ ਦੂਜੇ ਨਾਲ ਵਿਰੋਧਤਾ ਕਰਦੇ ਰਹੇ, ਮੁੜ ਕੇ ਉਹਦਾ ਝੰਡਾ ਫੜ ਕੇ ਤੁਰ ਪਏ।
ਹਾਂ, ਉਹ ਪਹਿਲਾਂ ਆਪਸ 'ਚ ਲੜੀ ਗਏ ਜੀ, ਹਾਂ, ਮੁੜ ਕੇ ਉਹਨਾਂ ਦਾ ਦੇਖੋ, ਹੈ ਨਾ ਜੀ।
ਮੈਂ ਦੇਖੋ ਕਿੰਨੀ ਜ਼ਮੀਰ ਮਰ ਚੁੱਕੀ ਹੈ ਨਾ ਲੋਕਾਂ। ਹਾਂ ਬਿਲਕੁਲ।
ਮੈਂ ਜਿਹੜੀ ਇੱਕ ਹੋਰ ਮੇਰੇ ਧਿਆਨ 'ਚ ਗੱਲ ਆ ਰਹੀ ਸੀ, ਉਹ ਇਹ ਆ ਰਹੀ ਸੀਗੀ, ਕਈ ਵਾਰੀ ਮਤਲਬ ਜਿਹੜਾ ਹੈਗਾ ਜੇ ਪਾਰਟੀਆਂ 'ਚ ਫਿਰ ਫੁਰ ਲੈਂਦੇ ਆ ਤਿੰਨ ਚਾਰ ਥਾਵਾਂ ਦੇ ਉੱਤੇ, ਫਿਰ ਉਹ ਕਹਿੰਦੇ ਹੁਣ ਕਿਤੇ ਨਹੀਂ ਗੱਲ ਬਣਦੀ, ਅਤੇ ਆਪ ਹੀ ਪ੍ਰਧਾਨ ਸਕੱਤਰ ਬਣ ਕੇ ਇੱਕ ਨਵੀਂ ਪਾਰਟੀ ਆਪਣੀ ਬਣਾ ਲੈਂਦੇ ਆ।
ਹੂੰ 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 ਆਪਣੇ ਬਣਾ ਲੈਂਦੇ ਆ।
ਫਿਰ ਉਹ ਦੇਖਦੇ ਆ ਵੀ ਯਾਰ ਪਾਰਟੀ ਨੂੰ ਸਾਡੀ ਨੂੰ ਵੋਟ ਤਾਂ ਹੁਣ ਪਈ ਨਹੀਂ, ਬਈ ਪਾਰਟੀ ਤਾਂ ਚਲੋ ਅਸੀਂ ਬਣਾ ਲਈ ਸੀ, ਹੁਣ ਇੱਦਾਂ ਕਰਦੇ ਹਾਂ, ਹੁਣ ਅਸੀਂ ਪਾਰਟੀ ਆਪੋ ਆਪਣੇ, ਤੂੰ ਜਿੱਧਰ ਜਾਣਾ ਤੂੰ ਚੱਲ ਜਾ, ਮੈਂ ਜਿੱਧਰ ਜਾਣਾ ਮੈਂ ਚੱਲ ਜਾਂਦਾ।
ਆਹੋ ਆਹੋ ਆਹ
ਫਿਰ ਉਹ ਆਪਣੀ ਪਾਰਟੀ ਤੋੜ ਕੇ ਜਾਂ ਪੂਰੀ ਦੀ ਪੂਰੀ ਪਾਰਟੀ ਲੈ ਕੇ ਜਦੋਂ ਪ੍ਰਧਾਨ ਸਕੱਤਰ ਗਏ ਅਤੇ ਉਹ ਉੱਧਰ ਲਿਜਾ ਕੇ ਜਿਹੜਾ ਪਾਰਟੀ ਸਾਡੀ ਪਾਰਟੀ ਹੁਣ ਇਸ ਪਾਰਟੀ ਦੇ ਵਿੱਚ ਜਿਹੜਾ ਹੈਗਾ, ਹਾਂ, ਵੀ ਇਹ ਰਲ ਗਈ ਆ ਜੀ।
ਆਹੋ ਵੀ 1.25 ਲੱਖ ਸਿੰਘ ਆ ਗਿਆ, ਰਲ ਗਿਆ, ਆ ਗਏ। ਭਾਵੇਂ ਕੋਲ ਹੋਣ ਮਤਲਬ ਇੱਕ ਦੋ ਹੀ, ਦੋ ਚਾਰ ਹੀ ਹੋਣ, ਮੈਂ ਆਖਣਾ 1.25 ਲੱਖ ਵੋਟਰ ਮਤਲਬ ਹੈ ਇੰਨੇ ਲੋਕ ਲੈ ਕੇ, ਇੰਨੇ ਵੋਟਰ ਲੈ ਕੇ ਆ ਗਿਆ ਬੰਦਾ, ਹੈ ਨਾ।
ਹਾਂਜੀ ਹਾਂ, ਉਹਦਾ ਰੌਲਾ ਬਹੁਤ ਪਾਉਂਦੇ ਜੀ ਫਿਰ। ਹਾਂ, ਉਹਦਾ ਰੌਲਾ ਬਹੁਤ ਪਾਉਂਦੇ ਆ ਵੀ ਫਲਾਣੀ ਪਾਰਟੀ ਜਿਹੜਾ ਸਾਡੇ ਵਿੱਚ ਜਿਹੜੀ ਆ ਸ਼ਾਮਲ ਹੋ ਗਈ ਆ।
ਹਾਂ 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 ਬਿਲਕੁਲ। ਅਸੀਂ ਹਾਂ ਹਾਂ ਠੀਕ ਹੈ।
ਇਹ ਵਾਕਈ ਤੁਹਾਡੀ ਗੱਲ ਦਰੁਸਤ ਆ।
ਹਾਂ, ਮਤਲਬ ਆਪਾਂ ਇਹੀ ਅਪੀਲ ਕਰਾਂਗੇ ਵੀ ਦਲ ਬਦਲੂਆਂ 'ਤੇ ਜ਼ਰੂਰ ਕਾਨੂੰਨ ਕੋਈ ਨਾ ਕੋਈ ਹੋਵੇ।
ਬਿਲਕੁਲ, ਦਲ ਬਦਲੂਆਂ 'ਤੇ ਕਾਨੂੰਨ ਹੋਣਾ ਚਾਹੀਦਾ।
ਠੀਕ ਹੈ, ਹਾਂ, ਪਾਰਟੀ ਬਦਲੂਆਂ 'ਤੇ, ਹੈ ਨਾ। ਹਾਂ ਹਾਂ, ਠੀਕ ਹੈ।
ਬਿਲਕੁਲ ਜੀ, ਬਿਲਕੁਲ।
ਹਾਂ
ਔਰ ਤਾਂ ਕਿ ਜਿਹੜਾ ਆਮ ਜਿਹੜਾ ਨਾਗਰਿਕ ਹੈਗਾ, ਉਹਦੇ ਨਾਲ ਜਿਹੜਾ ਹੈਗਾ ਜਾਂ ਪਾਰਟੀ ਵਰਕਰਾਂ ਦੇ ਨਾਲ ਜਿਹੜਾ ਹੈਗਾ ਉਹ ਮਜ਼ਾਕ ਨਾ ਕੀਤਾ ਜਾਵੇ।
ਹੂੰ ਹੂੰ। ਤੇ ਇੱਕ ਅਸੀਂ ਜਿਹੜੇ ਸੂਝਵਾਨ ਸਾਡੇ ਵਰਕਰ ਆ, ਉਹਨਾਂ ਨੂੰ ਵੀ ਅਪੀਲ ਕਰਾਂਗੇ, ਪ੍ਰੈਸ ਨੂੰ ਵੀ ਕਰਾਂਗੇ ਵੀ ਇਹਦੇ 'ਤੇ ਇਲੈਕਸ਼ਨ ਤੱਕ ਕੋਈ ਨਾ ਕੋਈ ਡਿਬੇਟ ਕਰਾਓ, ਜ਼ਰੂਰ ਕਰਾਉਂਦੇ ਰਹੋ, ਹੈ ਨਾ, ਡਿਬੇਟ ਹੁੰਦੀ ਰਹੇ, ਕਿਉਂਕਿ ਮਤਲਬ ਕੁਛ ਨਾ ਕੁਛ ਪਾਰਟੀਆਂ ਨੂੰ ਥੋੜ੍ਹਾ ਬਹੁਤਾ ਮਹਿਸੂਸ ਹੋਵੇ ਵੀ ਆਪਾਂ ਇਹ ਕੰਮ ਨਾ ਕਰੀਏ।
ਬਿਲਕੁਲ ਬਿਲਕੁਲ ਬਿਲਕੁਲ। ਮਹਿਸੂਸ ਹੋਵੇ, ਨਾ ਕਰੀਏ।
ਅਤੇ ਜਿਹੜੇ ਦਲ ਬਦਲਦੇ ਨੇ, ਪਾਰਟੀਆਂ ਬਦਲਦੇ ਨੇ, ਉਹਨਾਂ ਨੂੰ ਵੀ ਇਹ ਹੋਵੇ ਵੀ ਆਪਾਂ ਨਾ ਬਦਲੀਏ, ਜਲੂਸ ਬੜਾ ਨਿਕਲਦਾ।
ਹਾਂ, ਜਲੂਸ ਨਿਕਲਦਾ ਥੋੜ੍ਹੀ ਬਹੁਤ ਉਹਨਾਂ ਨੂੰ,
ਪਰ ਫੇਰ ਹੀ ਆ ਜੇ ਜਿਹੜੀਆਂ ਸਿਆਸੀ ਪਾਰਟੀਆਂ ਦੇ ਵਰਕਰ ਆ, ਜੇ ਉਹਨਾਂ ਦੀ ਜ਼ਮੀਰ ਜਾਗੂ।
ਜੇ ਉਹਨਾਂ ਦੀ ਜ਼ਮੀਰ।
ਹਾਂ, ਠੀਕ ਹੈ ਮਾਨ ਸਾਹਿਬ।
ਹਾਂ, ਜਿਹੜਾ ਥੱਲੜੇ ਲੈਵਲ ਦਾ, ਜਿਹਨੂੰ ਕਈ ਵਾਰੀ ਕਹਿ ਦਿੱਤਾ ਜਾਂਦਾ ਪੰਜਾਬੀ 'ਚ ਵੀ ਦਰੀਆਂ ਝਾੜਨ ਨੂੰ ਰੱਖਿਆ, ਉਹ ਵਾਕਈ ਦਰੀਆਂ ਝਾੜਨ ਨੂੰ ਮੇਰਾ ਖਿਆਲ ਆ ਉਹ ਉੱਥੇ ਦਾ ਉੱਥੇ ਹੀ ਰਹਿ ਜਾਂਦਾ।
ਹਾਂ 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 ਹਾਂ, ਉਹ ਉੱਥੇ ਦਾ ਉੱਥੇ ਰਹਿ ਜਾਂਦਾ, ਉਹਨੂੰ ਮੌਕਾ ਹੀ ਨਹੀਂ ਮਿਲ ਪਾਉਂਦਾ ਵੀ ਉਹ ਕੋਈ ਇਲੈਕਸ਼ਨ ਲੜ ਸਕੇ, ਜਾਂ ਭਾਵੇਂ ਕਿੰਨਾ ਮਿਹਨਤੀ ਹੋਵੇ।
ਬਿਲਕੁਲ ਬਿਲਕੁਲ। ਬਹੁਤ ਮਿਹਨਤੀ ਹੁੰਦੇ ਆ ਜੀ, ਸਗੋਂ ਉਹ ਇਲਾਕੇ ਦੇ ਵਿੱਚ ਉਹਨੂੰ ਹੀ ਉਸ ਪਾਰਟੀ ਦਾ ਰਿਪਰੈਜ਼ੈਂਟੇਟਿਵ ਸਮਝਿਆ ਜਾਂਦਾ ਅਤੇ ਬੰਦੇ ਉਹਦੇ ਕੋਲ ਹੀ ਜਾਂਦੇ ਜੇ ਕੋਈ ਫਸਿਆ ਅੜਿਆ ਹੋਵੇ ਵੀ ਯਾਰ ਮੇਰਾ ਕੰਮ ਫਲਾਂ ਬਈ ਤੂੰ ਜਿਹੜਾ ਕਰਵਾ।
ਹਾਂ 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 ਹਾਂ, ਬਿਲਕੁਲ। ਹੂੰ ਹੂੰ। ਹਾਂ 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 ਹਾਂ
ਉਹ ਜਾਂਦਾ ਵੀ ਬੜੇ ਉਹਦੇ ਨਾਲ ਆ ਬਈ ਰੋਹਬ ਦੇ ਨਾਲ ਵੀ ਮੈਂ ਫਲਾਣੀ ਪਾਰਟੀ ਦਾ, ਲੇਕਿਨ ਉਹ ਵਿਚਾਰਾ ਕਿੰਨਾ ਠੱਗਿਆ ਮਹਿਸੂਸ ਕਰਦਾ ਜਦੋਂ ਉਹਦੇ ਕੋਲੋਂ ਕੋਈ ਹੋਰ, ਕੱਲ੍ਹ ਤੱਕ ਉਹ ਕਿਸੇ ਹੋਰ ਪਾਰਟੀ ਦਾ ਝੰਡਾ, ਅੱਜ ਉਹਦੀ ਪਾਰਟੀ ਦਾ ਝੰਡਾ ਚੁੱਕ ਕੇ ਫਿਰ ਉਹ ਮੈਨੂੰ ਲੀਡਰ ਮੰਨ ਲੈ ਤੂੰ, ਹੈ ਨਾ ਜੀ।
ਹਾਂ ਹਾਂ। ਜਦੋਂ ਉਹਦੇ ਉੱਤੇ ਕੋਈ ਹੋਰ ਬਿਠਾ ਦੇ ਲਿਆ ਕੇ। ਹਾਂ ਹਾਂ ਆਹੋ, ਵਾਹ, ਸਹੀ ਗੱਲ ਹੈ। ਚਲੋ ਮਤਲਬ ਹੋ ਸਕਦਾ ਸਾਡੀ ਗੱਲ ਮੰਨਣੀ ਤਾਂ ਨਹੀਂ ਕਿਸੇ ਨੇ, ਕੰਮ ਕਹਿਣਾ ਹੈ ਨਾ।
ਚਲੋ ਆਪਣਾ ਕੰਮ ਹੈਗਾ ਵੀ ਆਪਣਾ ਕੰਮ ਹੈਗਾ ਵੀ ਅਸੀਂ ਤਾਂ ਜਾਗ ਲਾਉਣੀ।
ਹਾਂ ਹਾਂ ਹਾਂ, ਅਸੀਂ ਜਾਗ ਲਾਉਂਦੇ ਹਾਂ, ਹੈ ਨਾ, ਥੋੜ੍ਹਾ ਜਿਹਾ ਦਹੀਂ ਜਿੱਦਾਂ ਜਾਗ ਲਾਉਂਦੇ ਹਾਂ, ਅਤੇ ਕੀ ਪਤਾ ਦੁੱਧ ਜੰਮ ਜਾਵੇ ਸਾਰਾ ਹੀ।
ਹਾਂ, ਬਿਲਕੁਲ ਜੀ ਬਿਲਕੁਲ। ਦੁੱਧ ਜੰਮ ਜਾਵੇ, ਦਹੀਂ ਬਣ ਜਾਵੇ, ਬਿਲਕੁਲ ਬਿਲਕੁਲ ਬਿਲਕੁਲ।
ਹਾਂ ਹਾਂ ਹਾਂ, ਸਾਡੇ ਹੈ ਨਾ ਇੰਪਲੀਮੈਂਟੇਸ਼ਨ ਕਿਤੇ ਹੋ ਜਾਵੇ ਥੋੜ੍ਹੀ ਬਹੁਤੀ। ਹਾਂ ਹਾਂ, ਠੀਕ ਹੈ।
ਕਿਤੇ ਨਾ ਕਿਤੇ ਹੋ ਜਾਵੇ। ਹਾਂ, ਮਤਲਬ
ਜੇ ਵਰਕਰਾਂ ਦੀ ਜ਼ਮੀਰ ਜਾਗ ਪਈ, ਪਾਰਟੀ ਕੋਈ ਵੀ ਪਾਰਟੀ ਹੈ ਨਾ, ਅਤੇ ਉਹਦੇ ਜਾਗ ਪਈ ਅਤੇ ਮੇਰਾ ਖਿਆਲ ਆ ਉਹ ਜੇ ਵਿਰੋਧਤਾ ਕਰਨਗੇ ਤਾਂ ਕਾਨੂੰਨ ਦੀ ਵੀ ਸ਼ਾਇਦ ਲੋੜ ਨਹੀਂ ਫਿਰ।
ਕੋਈ ਵੀ ਪਾਰਟੀ ਹੈ, ਬਿਲਕੁਲ, ਫਿਰ ਕਾਨੂੰਨ ਦੀ ਵੀ ਲੋੜ ਨਹੀਂ।
ਲੋੜ ਨਹੀਂ, ਹਾਂ, ਜੇ ਪਾਰਟੀ, ਹਾਂ ਹਾਂ
ਜਦੋਂ ਗਰਾਸ ਰੂਟ ਲੈਵਲ ਤੋਂ ਇਹ ਗੱਲ ਨਿਕਲ ਕੇ ਸਾਹਮਣੇ ਆ ਗਈ, ਨਹੀਂ ਬਈ ਨਹੀਂ ਬਿਠਾਉਣਾ, ਫਿਰ ਸ਼ਾਇਦ ਕਾਨੂੰਨ ਦੀ ਵੀ ਲੋੜ ਨਾ ਪਵੇ।
ਹਾਂ ਹਾਂ, ਵੀ ਅਸੀਂ ਬਾਹਰਲੇ ਨੂੰ ਉੱਪਰ ਨਹੀਂ ਬਿਠਾਉਣਾ। ਹਾਂ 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 ਹਾਂ, ਜਾਗਣ ਦੀ ਲੋੜ ਹੈ।
ਗੱਲ ਤਾਂ ਤੁਹਾਡੇ ਵਾਲੀ ਦਰੁਸਤ ਹੈ ਜੀ, ਉਹ ਜਾਗਣ ਦੀ ਲੋੜ ਹੈ, ਜ਼ਮੀਰ ਜਾਗ ਜਾਵੇ ਅਤੇ ਜਿਹੜੇ ਤੁਹਾਡੇ ਮੁਤਾਬਕ ਮਤਲਬ ਮਾਧਿਅਮ ਦੇ ਰਾਹੀਂ ਆਪਾਂ ਵੀ ਅਪੀਲ ਹੀ ਕਰਦੇ ਹਾਂ ਵੀ ਜਿਹੜੇ ਪਾਰਟੀ ਵਰਕਰ ਹੈ ਉਹ ਮਤਲਬ ਜਿਹੜਾ ਹੈਗਾ ਇਹਨਾਂ ਦਾ ਜ਼ਰੂਰ ਜ਼ਮੀਰ ਜਾਗੇ ਅਤੇ ਉਹ ਬਹੁਤ ਧਿਆਨ ਰੱਖਣ ਤਾਂ ਕਿ ਉਹਨਾਂ ਦਾ ਜਿਹੜਾ ਹੱਕ ਹੈ, ਉਹਨਾਂ ਦਾ ਹੱਕ, ਅਸੀਂ ਉਹਨਾਂ ਦੇ ਹੱਕ ਦੀ ਗੱਲ ਕਰਦੇ ਹਾਂ।
ਹਾਂ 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 ਹਾਂ, ਬਿਲਕੁਲ। ਹਾਂ ਹਾਂ ਹਾਂ, ਜ਼ਮੀਰ ਜਾਗੇ ਉਹਨਾਂ ਦੀ। ਹਾਂ, ਬਿਲਕੁਲ। ਹੱਕ ਉਹਨਾਂ ਨੂੰ ਮਿਲੇ, ਅਸੀਂ ਉਹਨਾਂ ਦੇ ਹੱਕ ਦੀ ਗੱਲ ਕਰਦੇ ਹਾਂ, ਅਤੇ ਸਾਨੂੰ ਕੁਛ ਨਹੀਂ ਮਿਲਣਾ, ਨਾ ਮਾਨ ਸਾਹਿਬ ਤੁਹਾਨੂੰ ਨਾ ਮੈਨੂੰ।
ਸਾਨੂੰ ਕੀ ਮਿਲਣਾ ਜੀ ਅਸੀਂ।
ਮਤਲਬ ਅਸੀਂ ਤਾਂ ਜਿਹੜੇ ਵਰਕਰ ਨੇ ਉਹਨਾਂ ਦੇ ਹੱਕ ਦੀ ਗੱਲ ਕਰਦੇ ਹਾਂ ਵੀ ਤੁਸੀਂ ਇੰਨੇ ਵੈਰ ਪਾਉਂਦੇ ਹੋ ਲੜਾਈਆਂ ਝਗੜਿਆਂ ਦੇ ਵਿੱਚ, ਹੈ ਨਾ, ਦੂਜੀ ਪਾਰਟੀ ਅਤੇ ਪਤਾ ਲੱਗਦਾ ਹੀ ਨਹੀਂ ਕਿਹੜੇ ਵੇਲੇ ਉਹੀ ਪਾਰਟੀ ਦਾ ਜਿਹੜਾ ਉਮੀਦਵਾਰ ਤੁਹਾਡਾ ਬਣਿਆ ਹੁੰਦਾ ਉਮੀਦਵਾਰ, ਹੈ ਨਾ।
ਬਿਲਕੁਲ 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 ਬਿਲਕੁਲ। ਉਹੀ ਉਹੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ ਹਾਂ, ਠੀਕ ਹੈ ਮਾਨ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਬਹੁਤ ਮਿਹਰਬਾਨੀ ਧਾਲੀਵਾਲ ਸਾਹਿਬ।
ਅਸੀਂ ਇਹੋ ਜਿਹੀ ਡਿਸਕਸ਼ਨ ਜਿਹੜੀ ਹੋਰ ਵੀ ਮਤਲਬ ਪ੍ਰੈਸ ਨੂੰ ਅਸੀਂ ਅਪੀਲ ਕਰਾਂਗੇ ਵੀ ਕਰਾਉਂਦੇ ਰਹਿਣ। ਠੀਕ ਹੈ, ਸਤਿ ਸ਼੍ਰੀ ਅਕਾਲ।
ਬਿਲਕੁਲ ਬਿਲਕੁਲ ਧਾਲੀਵਾਲ ਸਾਹਿਬ, ਬਹੁਤ ਬਹੁਤ ਧੰਨਵਾਦ, thank you sir.